ਪੰਜਾਬ ਅਤੇ ਹਿਮਾਚਲ ਪ੍ਰਦੇਸ਼ ਦੇ ਵਿੱਚ ਠੰਡ ਨੇ ਜ਼ੋਰ ਫੜ ਲਿਆ ਹੈ। ਲਗਾਤਾਰ ਸੰਘਣੀ ਧੁੰਦ ਛਾਈ ਹੋਈ ਹੈ। ਮੌਸਮ ਵਿਭਾਗ ਦੇ ਵੱਲੋਂ ਕਈ ਜ਼ਿਲ੍ਹਿਆਂ ਦੇ ਵਿੱਚ ਸੰਘਣੀ ਧੁੰਦ ਦਾ ਅਲਰਟ ਜਾਰੀ ਕੀਤਾ ਗਿਆ ਹੈ। ਤਾਂ ਲਗਾਤਾਰ ਵਿਜ਼ਿਬਿਲਟੀ ਵੀ ਘਟ ਰਹੀ ਹੈ, ਜਿਸ ਕਾਰਨ ਸੜਕਾਂ ਤੇ ਵਾਹਨਾਂ ਦੀ ਰਫ਼ਤਾਰ ਕਾਫੀ ਧੀਮੀ ਹੋ ਚੁੱਕੀ ਹੈ। ਇਸ ਦੇ ਨਾਲ ਹੀ ਹਾਦਸੇ ਵੀ ਹੋਣੇ ਸ਼ੁਰੂ ਹੋ ਗਏ ਨੇ ਤੇ ਅਜਿਹੀ ਸਥਿਤੀ ਦੇ ਵਿੱਚ ਲੋਕਾਂ ਦੇ ਲਈ ਸੜਕ ਦੇ ਉੱਤੇ ਨਿਕਲਣ ਤੋਂ ਪਹਿਲਾਂ ਆਪਣੇ ਵਾਹਨਾਂ ਦੀਆਂ ਲਾਈਟਾਂ ਤੇ ਰਿਫਲੈਕਟਰ ਪਾਰਕਿੰਗ ਲਾਈਟਾਂ ਦਾ ਧਿਆਨ ਰੱਖਣਾ ਬੇਹੱਦ ਹੀ ਜ਼ਰੂਰੀ ਹੈ।
ਪੰਜਾਬ ਦੇ ਮੌਸਮ ਵਿੱਚ ਵੱਡਾ ਬਦਲਾਅ ਦੇਖਣ ਨੂੰ ਮਿਲ ਰਿਹਾ ਅਤੇ ਧੁੰਦ ਦਾ ਮੌਸਮ ਸ਼ੁਰੂ ਹੋ ਚੁੱਕਾ ਹੈ। ਪਿਛਲੇ ਕਾਫੀ ਦਿਨਾਂ ਤੋਂ ਠੰਡ ਉਸ ਤਰੀਕੇ ਨਾਲ ਨਹੀਂ ਪੈ ਰਹੀ ਸੀ ਅਤੇ ਧੁੰਦ ਵੀ ਨਜ਼ਰ ਨਹੀਂ ਆ ਰਹੀ ਸੀ, ਪਰ ਹੁਣ ਪੰਜਾਬ ਦੇ ਕਾਫੀ ਇਲਾਕਿਆਂ ਦੇ ਵਿੱਚ ਦੇਰ ਰਾਤ ਅਤੇ ਸਵੇਰੇ ਸਵੇਰੇ ਕਾਫੀ ਜ਼ਿਆਦਾ ਧੁੰਦ ਹੈ ਜਿਹੜੀ ਉਹ ਨਜ਼ਰ ਆਉਂਦੀ ਹੈ। ਇਹ ਤਸਵੀਰਾਂ ਤੁਸੀਂ ਮੇਰੇ ਪਿੱਛੇ ਦੀਆਂ ਦੇਖ ਸਕਦੇ ਹੋ। ਮੋਹਾਲੀ ਚੰਡੀਗੜ੍ਹ ਦਾ ਇਹ ਏਰੀਆ ਹੈਗਾ, ਜਿਸ ਏਰੀਆ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਧੁੰਦ ਦੇ ਕਾਰਨ ਜਿਹੜੀਆਂ ਗੱਡੀਆਂ ਦੀ ਰਫ਼ਤਾਰ ਆ ਉਹ ਕਾਫੀ ਸਲੋ ਹੋ ਚੁੱਕੀ ਹੈਗੀ ਅਤੇ ਅਕਸਰ ਬਹੁਤ ਸਾਰੇ ਲੋਕ ਜਿਹੜੇ ਕਹ ਲਈਏ ਕਿ ਜਲਦਬਾਜ਼ੀ ਕਰਦੇ ਹੈਗੇ, ਉਹਨਾਂ ਦੇ ਲਈ ਵੀ ਇਹ ਸਲਾਹ ਜ਼ਰੂਰ ਰਹਿੰਦੀ ਹੈ ਕਿ ਜ਼ਿਆਦਾ ਤੇਜ਼ ਗੱਡੀਆਂ ਨਾ ਚਲਾਈਆਂ ਜਾਣ ਔਰ ਜਿਹੜੀਆਂ ਗੱਡੀਆਂ ਚੱਲਦੇ ਸਮੇਂ ਪਾਰਕਿੰਗ ਲਾਈਟ ਜਿਨ੍ਹਾਂ ਨੂੰ ਕਿਹਾ ਜਾਂਦਾ ਹੈਗਾ, ਆਮ ਤੌਰ ਦੇ ਉੱਪਰ ਦੋਨੋਂ ਜਿਸ ਸਮੇਂ ਇੰਡੀਕੇਟਰ ਚੱਲ ਰਹੇ ਹੁੰਦੇ ਹੈਗੇ ਤਾਂ ਉਸ ਦਾ ਇਸਤੇਮਾਲ ਕੀਤਾ ਜਾਵੇ, ਜਿਸ ਦੇ ਨਾਲ ਪਿਛਲੀ ਗੱਡੀ ਤੱਕ ਜਿਹੜੀ ਇਸ ਚੀਜ਼ ਦੀ ਸੂਚਨਾ ਪਹੁੰਚ ਸਕੇ ਕਿ ਅੱਗੇ ਕੋਈ ਗੱਡੀ ਚੱਲ ਰਹੀ ਹੈ। ਔਰ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਦੇ ਵੱਲੋਂ ਇਸ ਚੀਜ਼ ਦਾ ਇਸਤੇਮਾਲ ਵੀ ਜਿਹੜਾ ਕੀਤਾ ਜਾਂਦਾ ਹੈਗਾ। ਪਰ ਮੌਸਮ ਦੇ ਵਿੱਚ ਜਿਸ ਤਰੀਕੇ ਦੇ ਨਾਲ ਬਦਲਾਅ ਆਇਆ ਹੈਗਾ ਤਾਂ ਪਿਛਲੇ 1-2 ਦਿਨਾਂ ਤੋਂ ਲਗਾਤਾਰ ਜਿਹੜਾ ਕਹ ਲਈਏ ਕਿ ਧੁੰਦ ਦਾ ਸੀਜ਼ਨ ਹੈ ਉਹ ਸ਼ੁਰੂ ਹੋ ਚੁੱਕਾ ਹੈਗਾ ਔਰ ਇਸੇ ਦੇ ਨਾਲ ਜਿਹੜੇ ਕਹ ਲਈਏ ਕਿ ਐਕਸੀਡੈਂਟ ਦੀਆਂ ਘਟਨਾਵਾਂ ਦੇ ਵਿੱਚ ਵੀ ਕਾਫੀ ਜ਼ਿਆਦਾ ਜਿਹੜਾ ਵਾਧਾ ਹੈਗਾ ਉਹ ਨਜ਼ਰ ਆ ਰਿਹਾ ਹੈਗਾ। ਤਾਂ ਅਜਿਹੇ ਦੇ ਵਿੱਚ ਗੱਡੀ ਨੂੰ ਕਿਸ ਤਰੀਕੇ ਦੇ ਨਾਲ ਚਲਾਉਣਾ, ਲਾਈਟਾਂ ਦੀ ਵਰਤੋਂ ਪ੍ਰੋਪਰਲੀ ਕਿਸ ਤਰੀਕੇ ਦੇ ਨਾਲ ਕੀਤੀ ਜਾਵੇ, ਉਹਨਾਂ ਤਮਾਮ ਚੀਜ਼ਾਂ ਦੇ ਉੱਪਰ ਨਜ਼ਰਸਾਨੀ ਰੱਖਣ ਦੀ ਜ਼ਰੂਰਤ ਆ। ਔਰ ਅਜਿਹੇ ਮੌਸਮ ਦੇ ਵਿੱਚ ਸੜਕਾਂ ਤੇ ਨਿਕਲਦੇ ਹੋਏ ਜਿਹੜੇ ਕਹ ਲਈਏ ਕਿ ਖਾਸ ਤਰੀਕੇ ਦੇ ਨਾਲ ਰਿਫਲੈਕਟਰ ਹੋਣ, ਚਾਹੇ ਹੋਰ ਜਿਹੜੀਆਂ ਚੀਜ਼ਾਂ ਹੋਣ ਜਿਸ ਦੇ ਨਾਲ ਕਿਸੇ ਵੀ ਵਾਹਨ ਨੂੰ ਤੁਹਾਡੇ ਬਾਰੇ ਪਤਾ ਲੱਗ ਸਕੇ, ਉਸ ਚੀਜ਼ ਦੀ ਵਰਤੋਂ ਜ਼ਰੂਰ ਕੀਤੀ ਜਾਵੇ ਤਾਂ ਕਿ ਆਪਣੀ ਜਾਨ ਨੂੰ ਜੋਖਮ ਦੇ ਵਿੱਚ ਨਾ ਪਾਇਆ ਜਾਵੇ। ਕੈਮਰਾਮੈਨ ਪ੍ਰਮੋਦ ਦੇ ਨਾਲ ਰੋਹਿਤ ਬੰਸਲ, ਜ਼ੀ ਮੀਡੀਆ।